ਆਸਟ੍ਰੇਲੀਆ ਨੇ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਤੇ ਖਾਤੇ ਬਣਾਉਣ ਤੇ ਰੋਕ ਲਗਾ ਦਿੱਤੀ ਹੈ। ਆਸਟ੍ਰੇਲੀਆ ਨੇ ਅਜਿਹੀ ਪੰਦੀ ਪਾਬੰਦੀ ਲਗਾਈ ਹੈ। ਅਜਿਹੀ ਪਾਬੰਦੀ ਲਗਾਉਣ ਵਾਲਾ ਦੁਨੀਆ ਦਾ ਪਹਿਲਾ ਦੇਸ਼ ਆਸਟ੍ਰੇਲੀਆ ਬਣ ਗਿਆ। ਇਹ ਪਾਬੰਦੀ ਆਸਟ੍ਰੇਲੀਆ ਸਰਕਾਰ ਦੁਆਰਾ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਪਾਸ ਕੀਤੇ ਗਏ ਆਨਲਾਈਨ ਸੁਰੱਖਿਆ ਸੋਧ ਬਿੱਲ ਦੇ ਤਹਿਤ ਲਾਗੂ ਕੀਤੀ ਜਾਵੇਗੀ। ਇਹ ਪਾਬੰਦੀ ਦਸ ਦਸੰਬਰ ਤੋਂ ਲਾਗੂ ਹੋਵੇਗੀ। ਕਾਨੂੰਨ ਦਾ ਉਦੇਸ਼ ਬੱਚਿਆਂ ਨੂੰ ਆਨਲਾਈਨ ਨੁਕਸਾਨਦੇਹ ਸਮੱਗਰੀ ਅਤੇ ਸਾਈਬਰ ਖਤਰਿਆਂ ਤੋਂ ਬਚਾਉਣਾ ਹੈ। ਇਸ ਸੋਸ਼ਲ ਮੀਡੀਆ ਪਾਬੰਦੀ ਦਾ ਮਤਲਬ ਹੈ ਕਿ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਉਮਰ ਪ੍ਰਤੀਬੰਧਿਤ ਪਲੇਟਫਾਰਮਾਂ ਤੇ ਖਾਤੇ ਨਹੀਂ ਬਣਾ ਸਕਣਗੇ। ਸਰਕਾਰ ਨੇ ਕਿਹਾ ਕਿ ਇਹ ਪਾਬੰਦੀ ਨਹੀਂ, ਸਗੋਂ ਸੋਲਾਂ ਸਾਲ ਦੇ ਹੋਣ ਤੱਕ ਇਹਨਾਂ ਦੀ ਵਰਤੋਂ 'ਚ ਦੇਰੀ ਹੈ। ਆਸਟ੍ਰੇਲੀਆ ਦੀ ਸੰਚਾਰ ਮੰਤਰੀ ਅਨਿਕਾ ਵੇਲਜ਼ ਨੇ ਕਿਹਾ ਹੈ ਕਿ ਇਹ ਬੱਚਿਆਂ ਨੂੰ ਆਨਲਾਈਨ ਨੁਕਸਾਨਦੇਹ ਸਮੱਗਰੀ ਤੋਂ ਬਚਾਉਣ ਦਾ ਇੱਕ ਤਰੀਕਾ ਹੈ। ਸੋਸ਼ਲ ਮੀਡੀਆ ਪਲੇਟਫਾਰਮਾਂ ਨੂੰ ਉਚਿਤ ਕਦਮ ਚੁੱਕਣ ਦੀ ਲੋੜ ਹੋਵੇਗੀ, ਜਿਵੇਂ ਕਿ ਉਮਰ ਦੀ ਤਸਦੀਕ ਕਰਨਾ। ਕਾਨੂੰਨ ਦੀ ਪਾਲਣਾ ਕਰਨ ਦੇ ਵਿੱਚ ਅਸਫਲ ਰਹਿਣ ਤੇ ਸਿਰਫ ਪਲੇਟਫਾਰਮਾਂ ਦੀ ਸਜ਼ਾ ਲਈ ਸਜ਼ਾ ਹੋਵੇਗੀ, ਬੱਚਿਆਂ ਤੇ ਮਾਪਿਆਂ ਲਈ ਕੋਈ ਸਜ਼ਾ ਨਹੀਂ ਹੋਵੇਗੀ। ਇਹ ਪਾਬੰਦੀ ਉਹਨਾਂ ਪਲੇਟਫਾਰਮਾਂ ਤੇ ਲਾਗੂ ਹੋਵੇਗੀ ਜਿੱਥੇ ਸਮਾਜਿਕ ਪਰਸਪਰ ਪ੍ਰਭਾਵ ਕੇਂਦਰੀ ਹੈ। ਇਹਨਾਂ ਦੇ ਵਿੱਚ Facebook, Instagram, Snapchat, TikTok, X, YouTube, Threads, Reddit, Kik ਅਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਸ਼ਾਮਿਲ ਨੇ। ਰੈਡਿਟ ਤੇ ਕਿਕ ਨੂੰ ਹਾਲ ਹੀ ਦੇ ਵਿੱਚ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ, ਕਿਉਂਕਿ ਇਹ ਸਮਾਜਿਕ ਪਰਸਪਰ ਪ੍ਰਭਾਵ ਅਤੇ ਉਪਭੋਗਤਾ ਸਮੱਗਰੀ ਤੇ ਕੇਂਦਰਿਤ ਨੇ। ਬੱਚੇ YouTube ਤੇ ਰੈਡਿਟ ਤੇ ਵੀਡੀਓ ਦੇਖ ਸਕਣਗੇ, ਪਰ ਜਦੋਂ ਤੱਕ ਉਹ ਖਾਤਾ ਨਹੀਂ ਬਣਾਉਂਦੇ, ਟਿੱਪਣੀ ਜਾਂ ਪੋਸਟ ਨਹੀਂ ਕਰ ਸਕਣਗੇ। ਦੂਜੇ ਪਾਸੇ Discord, Switch Messages, WhatsApp, GitHub, Google Classroom, Logo Play, Roblox, Steam ਅਤੇ YouTube Kids ਵਰਗੇ ਪਲੇਟਫਾਰਮਾਂ ਤੇ ਪਾਬੰਦੀ ਤੋਂ ਮੁਕਤ ਰੱਖਿਆ ਗਿਆ। ਆਸਟ੍ਰੇਲੀਆ ਦੀ ਈ ਸੇਫਟੀ ਕਮਿਸ਼ਨਰ ਜੂਲੀ ਇਨਮੈਨ ਗ੍ਰਾਂਟ ਨੇ ਕਿਹਾ ਕਿ ਇਹ ਪਲੇਟਫਾਰਮ ਸਮਾਜਿਕ ਪਰਸਪਰ ਪ੍ਰਭਾਵ ਤੇ ਕੇਂਦਰਿਤ ਨੇ, ਇਸ ਲਈ ਪਾਬੰਦੀ ਸੂਚੀ ਅਜੇ ਅੰਤਿਮ ਨਹੀਂ ਹੈ ਅਤੇ ਬਦਲਾਅ ਦੇ ਅਧੀਨ ਹੈ, ਇਸ ਦੇ ਵਿੱਚ ਬਦਲਾਅ ਵੀ ਕੀਤੇ ਜਾ ਸਕਦੇ ਨੇ। ਇਹ ਪਾਬੰਦੀ ਇੱਕ ਦਸ ਦਸੰਬਰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਵੇਗੀ। ਮੌਜੂਦਾ ਖਾਤਿਆਂ ਨੂੰ ਈ ਐਕਟੀਵੇਟ ਜਾਂ ਹਟਾਉਣਾ ਪਵੇਗਾ। ਮੌਜੂਦਾ ਖਾਤੇ ਜੋ ਬੱਚਿਆਂ ਨੇ ਬਣਾਏ ਨੇ, ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਖਾਤਿਆਂ ਨੂੰ ਡੀਐਕਟੀਵੇਟ ਕਰਨਾ ਪਵੇਗਾ ਜਾਂ ਉਹਨਾਂ ਨੂੰ ਡਿਲੀਟ ਕਰਨਾ ਪਵੇਗਾ। ਪਲੇਟਫਾਰਮਾਂ ਨੂੰ ਵਾਜਬ ਕਦਮ ਚੁੱਕਣੇ ਪੈਣਗੇ, ਜਿਵੇਂ ਕਿ ਉਮਰ ਦੀ ਤਸਦੀਕ ਕਰਨਾ। ਉਹਨਾਂ ਕਿਹਾ ਕਿ ਪਲੇਟਫਾਰਮਾਂ ਨੂੰ ਦਸ ਦਸੰਬਰ ਤੋਂ ਪਹਿਲਾਂ ਹਰੇਕ ਉਪਭੋਗਤਾ ਨੂੰ ਸੂਚਿਤ ਕਰਨਾ ਚਾਹੀਦਾ ਹੈ। ਪਲੇਟਫਾਰਮ ਪਾਬੰਦੀ ਲਾਗੂ ਕਰਨ ਦੇ ਲਈ ਜ਼ਿੰਮੇਵਾਰ ਹੋਣਗੇ। ਪਾਲਣਾ ਕਰਨ ਦੇ ਵਿੱਚ ਅਸਫਲ ਰਹਿਣ ਵਾਲੇ ਪਲੇਟਫਾਰਮਾਂ ਦੇ ਉੱਤੇ ਉਣੰਜਾ ਦਸ਼ਮਲਵ ਪੰਜ ਮਿਲੀਅਨ, ਲਗਭਗ ਚਾਰ ਸੌ ਕਰੋੜ ਰੁਪਏ ਦਾ ਜੁਰਮਾਨਾ ਵੀ ਹੋ ਸਕਦਾ ਹੈ। ਪਲੇਟਫਾਰਮਾਂ ਨੂੰ ਉਮਰ ਸੰਬੰਧੀ ਸੰਕੇਤ ਦੀ ਜਾਂਚ ਕਰਨੀ ਪਵੇਗੀ, ਜਿਵੇਂ ਕਿ ਖਾਤੇ, ਉਮਰ ਸਮੱਗਰੀ ਨਾਲ ਬੱਚੇ ਦੀ ਗੱਲਬਾਤ ਜਾਂ ਪ੍ਰੋਫਾਈਲ ਫੋਟੋ ਤੋਂ ਉਮਰ ਦਾ ਅਨੁਮਾਨ। ਸੋ ਆਸਟ੍ਰੇਲੀਆ ਦੇ ਵਿੱਚ ਇਹ ਸਖਤ ਕਦਮ ਚੁੱਕੇ ਗਏ ਨੇ। ਹੁਣ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਸੋਸ਼ਲ ਮੀਡੀਆ ਦਾ ਇਸਤੇਮਾਲ ਨਹੀਂ ਕਰ ਸਕਣਗੇ। ਹਾਲਾਂਕਿ ਕੁਝ ਸੋਸ਼ਲ ਮੀਡੀਆ ਜਾਂ ਵੀਡੀਓ ਪਲੇਟਫਾਰਮਸ ਤੇ ਇਹ ਆਜ਼ਾਦੀ ਦਿੱਤੀ ਗਈ ਹੈ, ਉਹਨਾਂ ਨੂੰ ਬੈਨ ਨਹੀਂ ਕੀਤਾ ਗਿਆ, ਪਰ ਆਮ ਤੌਰ ਤੇ ਜਿੰਨੇ ਵੀ ਸੋਸ਼ਲ ਮੀਡੀਆ ਇੰਟਰੈਕਸ਼ਨ ਵਾਲੇ ਮਸ਼ਹੂਰ ਸੋਸ਼ਲ ਮੀਡੀਆ ਨੇ ਫੇਸਬੁੱਕ, ਇੰਸਟਾਗ੍ਰਾਮ ਜਾਂ ਹੋਰ ਮੀਡੀਆ, ਉਹਨਾਂ ਤੇ ਆਸਟ੍ਰੇਲੀਆ ਦੇ ਵੱਲੋਂ ਸੋਲਾਂ ਸਾਲ ਦੀ ਉਮਰ ਤੱਕ ਪਾਬੰਦੀ ਲਗਾ ਦਿੱਤੀ ਗਈ ਹੈ। ਹੁਣ ਸੋਲਾਂ ਸਾਲ ਤੋਂ ਬਾਅਦ ਹੀ ਆਸਟ੍ਰੇਲੀਆ ਦੇ ਨਾਗਰਿਕ ਜਿਹੜੇ ਨੇ ਉਹ ਸੋਸ਼ਲ ਮੀਡੀਆ ਤੇ ਆ ਸਕਣਗੇ।